ਨਿਊਜ਼ 92 ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਕਿ ਰਜਿੰਦਰ ਅਬਲੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੈ ਕੇ ਹਾਜ਼ਰ ਹਾਂ ਮੈਂ ਹਰ ਵਾਰ ਦੀ ਤਰ੍ਹਾਂ ਖਬਰਾਂ ਤੇ ਖਬਰਾਂ ਦੀ ਚਰਚਾ। ਜ਼ਿਲ੍ਹੇ ਦੇ ਕੁੱਲ 7 ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਕੀਤੇ ਗਏ, ਜਿਨ੍ਹਾਂ ਵਿੱਚ ਨਸ਼ੇ ਦੇ 3, ਚੋਰੀ ਦੇ 3, ਲੁੱਟ ਖੋਹ ਦਾ ਇੱਕ ਮਾਮਲਾ ਦਰਜ ਹੋਇਆ ਤੇ ਇੱਕ, ਪਿਆਰੇ ਦਰਸ਼ਕੋ, ਠੱਗੀ ਦਾ ਮਾਮਲਾ ਜਾਂ ਚੋਰੀ ਦਾ ਵੀ ਕਹਿ ਸਕਦੇ ਆ ਉਹਨੂੰ, ਠੱਗੀ ਦਾ ਵੀ ਕਹਿ ਸਕਦੇ ਆ। ਚੋਰੀ ਦਾ ਮਾਮਲਾ ਹੈ ਇੱਕ, ਭੂਆ ਦੇ ਘਰੋਂ ਭਤੀਜੀਆਂ ਨੇ ਪੈਸੇ ਚੋਰੀ ਕਰ ਲਏ। ਦੇਖੋ, ਇਹ ਚਰਚਾ ਦਾ ਵਿਸ਼ਾ ਜ਼ਰੂਰ ਹੈ, ਪਰ ਬਹੁਤ ਹੀ ਮਾੜੀ ਗੱਲ ਹੈ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਭੂਆ ਤੋਂ ਵੱਧ ਰਿਸ਼ਤਾ ਨੇੜੇ ਕੋਈ ਨਹੀਂ ਹੁੰਦਾ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਭੂਆ ਦੀ ਬਹੁਤ ਹੀ ਜ਼ਿਆਦਾ ਆਓ ਭਗਤ ਹੁੰਦੀ ਸੀ, ਭੈਣ ਦੀ ਤੇ ਭੂਆ ਦੀ। ਪਰ ਅੱਜ ਕੱਲ੍ਹ ਜਿਹੜਾ ਸਮਾਂ ਹੁਣ ਪੈਸੇ ਦਾ ਯੁੱਗ ਆ ਗਿਆ, ਤੁਹਾਨੂੰ ਵੀ ਪਤਾ ਹੈ, ਤੇ ਅੱਜ ਕੱਲ੍ਹ ਪੈਸਾ ਹੀ ਮੁੱਖ ਹੈ, ਕੋਈ ਰਿਸ਼ਤੇ ਮਾਇਨਾ ਨਹੀਂ ਰੱਖਦੇ। ਸੋ ਇਹ ਜਿਹੜਾ ਮਾਮਲਾ ਹੈ, ਇਹ ਹੈ ਜਸਪਾਲ ਕੌਰ ਪਤਨੀ ਜੋਗਿੰਦਰ ਸਿੰਘ, ਵਾਸੀ ਗੋਨਿਆਣਾ। ਪਹਿਲਾਂ ਇਹ ਦਿਉਣ ਸੀ ਇਹਨਾਂ ਦਾ ਪਿੰਡ ਤੇ ਹੁਣ ਗੋਨਿਆਣਾ ਰਹਿਣ ਲੱਗ ਗਏ। ਤੇ ਇਹ ਜਸਪਾਲ ਕੌਰ, ਸੁਖਪਾਲ ਕੌਰ ਹੈ ਜਿਹੜੀ, ਇਹਦੇ ਪਤੀ ਦੀ ਵੀ ਡੈਥ ਹੋ ਗਈ ਤੇ ਇਹਦੇ ਪੁੱਤਰ ਦੀ ਵੀ ਡੈਥ ਹੋ ਗਈ, ਇਕੱਲੀ ਰਹਿੰਦੀ ਹੈ। ਤੇ ਇਹਨੇ ਕੁਝ ਜ਼ਮੀਨ ਵੇਚੀ ਸੀ, ਜਿਸ ਦਾ ਇਹਦੀਆਂ ਭਤੀਜੀਆਂ ਨੂੰ ਪਤਾ ਸੀ ਕਿ ਭੂਆ ਜੀ ਕੋਲੇ ਹੁਣ ਮਾਲ ਕਾਫੀ ਆ ਗਿਆ ਨਵਾਂ, ਤੇ ਉਹ ਆਈਆਂ ਘਰੇ ਮਿਲਣ ਵਾਸਤੇ। ਤੇ ਰਾਤ ਨੂੰ ਜਦੋਂ ਸੁਖਪਾਲ ਕੌਰ ਸੌਂ ਗਈ ਤਾਂ ਉਹਨਾਂ ਨੇ 19 ਲੱਖ ਰੁਪਈਆ ਜਿਹੜਾ ਉਹ ਫਾੜੀ ਕਰ ਦਿੱਤਾ। ਇਹ ਜਸਵਿੰਦਰ ਕੌਰ ਪਤਨੀ ਸੈਪੀ ਵਾਸੀ ਚੰਡੀਗੜ੍ਹ ਤੇ ਵੀਰਪਾਲ ਕੌਰ ਪੁੱਤਰੀ ਕਾਕਾ ਸਿੰਘ ਵਾਸੀ ਵੰਗਲ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇਹ ਦੋ ਭਤੀਜੀਆਂ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ ਭੂਆ ਦੇ ਨਾਲ। ਸੋ ਬਹੁਤ ਹੀ ਮਾੜੀ ਗੱਲ ਕਹਿ ਸਕਦੇ ਹਾਂ ਇਹਨੂੰ, ਚੰਗੀ ਗੱਲ ਨਹੀਂ ਹੈ, ਕਿਉਂਕਿ ਫਰਜ਼ ਬਣਦਾ ਹੈ ਜਦੋਂ ਭੂਆ ਵਿਧਵਾ ਹੋ ਗਈ, ਉਹਦਾ ਪੁੱਤਰ ਵੀ ਚਲਾ ਗਿਆ, ਤਾਂ ਉਹਨੂੰ ਸਹਾਰਾ ਦੇਣ ਦਾ, ਤੇ ਪਰ ਸਹਾਰਾ ਦੇਣ ਦੀ ਬਜਾਏ ਜਿਹੜਾ ਉਹਦਾ ਪੈਸਾ ਧੇਲਾ ਸੀ ਸਹਾਰਾ ਦੇਣ ਵਾਲਾ, ਉਹ ਵੀ ਖੋਹ ਲਿਆ ਗਿਆ। ਸੋ ਸੁਖਪਾਲ ਕੌਰ ਦੇ ਬਿਆਨਾਂ ਦੇ ਉੱਤੇ ਅਸੀਂ ਉਹ ਗੱਲ ਕਰਾਂਗੇ ਜੋ ਸੁਖਪਾਲ ਕੌਰ ਨੇ ਪੁਲਿਸ ਨੂੰ ਬਿਆਨ ਦਿੱਤੇ ਹਨ। ਅੱਗੇ ਸੱਚਾਈ ਜਿਹੜੀ ਹੈ ਉਹ ਪੁਲਿਸ ਨੇ ਕੱਢਣੀ ਹੈ ਕਿ ਕੀ ਹੋਇਆ, ਕੀ ਕਹਾਣੀ ਹੋਈ, ਉਹ ਇੱਕ ਜਾਂਚ ਦਾ ਵਿਸ਼ਾ ਹੈ। ਸੋ ਜਸਵਿੰਦਰ ਕੌਰ ਤੇ ਤੇ ਵੀਰਪਾਲ ਕੌਰ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਅਗਲੀ ਜਾਂਚ ਜਿਹੜੀ ਉਹ ਜਾਰੀ ਹੈ। ਇਹ ਸੀ ਅੱਜ ਦੀਆਂ ਖਬਰਾਂ ਤੇ ਅਗਲੀਆਂ ਇਸੇ ਤਰ੍ਹਾਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਊਂਗਾ। ਉਦੋਂ ਤੱਕ ਦਿਓ ਆਗਿਆ, ਧੰਨਵਾਦ।